ਸੋ ਗੱਲਬਾਤ ਕਰਦੇ ਹਾਂ ਭਾਈ Parmjeet Singh Akali ਦੇ ਨਾਲ। ਜੀ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਤੋਂ ਗੱਲਬਾਤ ਕਰ ਰਹੇ ਹਾਂ। ਭਾਈ Sandeep Singh Sunny ਦਾ ਪੁਤਲਾ ਫੂਕਣ ਦੀ ਗੱਲ ਕਹੀ ਗਈ ਹੈ ਚਾਰ ਨਵੰਬਰ ਨੂੰ, ਕੀ ਕਹਿਣਾ ਚਾਹੋਗੇ ਇਸ ਬਾਰੇ? ਕੀ ਕੋਈ ਇਸ ਤੇ ਐਕਸ਼ਨ ਲਿਆ ਜਾਵੇਗਾ?
ਹਾਂਜੀ ਬਿਲਕੁਲ ਭੈਣ ਜੀ, ਮੈਨੂੰ ਸਵੇਰੇ ਹੀ ਗੁਰਦਾਸਪੁਰ ਦੇ ਸਿੰਘਾਂ ਨੇ ਇੱਕ ਪੋਸਟ ਸਕਰੀਨਸ਼ਾਟ ਭੇਜਿਆ ਕਿ ਸ਼ਿਵ ਸੈਨਾ ਦਾ ਕੋਈ ਉਧਰ ਦਾ ਕੋਈ ਲੀਡਰ ਹੈਗਾ ਆਪਣੇ ਆਪ ਨੂੰ ਕਹਿਣ ਵਾਲਾ, ਤੇ ਉਹਦੇ ਵੱਲੋਂ ਇੱਕ ਪੋਸਟ ਪਾਈ ਗਈ ਆ ਕਿ ਉਹ ਚਾਰ ਤਰੀਕ ਨੂੰ ਸੁਧੀਰ ਸੂਰੀ ਦੀ ਬਰਸੀ ਮਨਾਉਣਗੇ ਤੇ ਸੰਬੰਧਿਤ ਨਾਲ ਭਾਈ ਸੰਦੀਪ ਸਿੰਘ ਦਾ ਪੁਤਲਾ ਫੂਕਣਗੇ।
ਜੀ ਜੀ
ਜਾਣਬੁੱਝ ਕੇ ਕੀਤੀਆਂ ਜਾ ਰਹੀਆਂ ਸ਼ਰਾਰਤਾਂ ਨੇ ਭੈਣੇ, ਕਿ ਇਹਨਾਂ ਲੋਕਾਂ ਦਾ ਕੰਮ ਹੀ ਸਿਰਫ ਇਹ ਆ ਵੀ ਅੱਗ ਲਾ ਕੇ ਕੁੱਤਾ ਰੂੜੀ ਦੇ ਵਾਲਾ ਇਹਨਾਂ ਦਾ।
ਜੀ।
ਸ਼ਰਾਰਤਾਂ ਕਰਨੀਆਂ, ਇਹੋ ਜਿਹੀਆਂ ਕੰਟਰੋਵਰਸੀਆਂ ਕਰਨੀਆਂ ਤਾਂ ਕਿ ਇਹਨਾਂ ਦੀਆਂ ਸਿਕਿਉਰਟੀਆਂ ਕਾਇਮ ਰਹਿਣ। ਇੱਕ ਸੁਭਾਵਿਕ ਆ, ਜਦੋਂ ਇਹਨਾਂ ਨੇ ਇੱਦਾਂ ਦੀ ਕਰਤੂਤ ਕਰਨੀ ਹੈ ਤਾਂ ਕਿਸੇ ਨਾ ਕਿਸੇ ਜਾਗਦੀ ਜ਼ਮੀਰ ਵਾਲੇ ਨੇ ਤੇ ਇਹਨਾਂ ਨੂੰ ਜਵਾਬ ਦੇਣਾ ਹੀ ਆ।
ਜੀ।
ਜੇਕਰ ਮੁੜ ਕੇ ਕੱਲ੍ਹ ਨੂੰ ਕੋਈ ਹੈਪਨ ਹੁੰਦੀ ਹੈ ਤਾਂ ਫਿਰ ਇਹ ਰੋਂਦੇ ਪਿੱਟਦੇ ਆ ਤੇ ਕਹਿੰਦੇ ਧੱਕਾ ਹੋ ਗਿਆ। ਪਰ ਜੇ ਪਹਿਲਾਂ ਹੀ ਆਪਣਾ ਇਹ ਆਪਣਾ ਧਰਮ ਦਾ ਪ੍ਰਚਾਰ ਕਰਨ, ਸਾਨੂੰ ਕੋਈ ਮੁਸ਼ਕਲ ਨਹੀਂ।
ਜੀ।
ਜੇ ਕੋਈ ਉਹਨਾਂ ਦਾ ਮਰ ਗਿਆ, ਚਲੋ ਜੇ ਉਹਦੀ ਕੋਈ ਯਾਦ ਕਰੇ, ਕਰਨ ਮਨਾਉਣਾ ਚਾਹੁੰਦੇ, ਯਾਦ ਮਨਾਉਣ, ਜੰਮ ਜੰਮ ਮਨਾਉਣ। ਸਾਨੂੰ ਵੈਸੇ ਤਾਂ ਪਹਿਲੀ ਗੱਲ ਉਹ ਯਾਦ ਜਿਹੜੀ ਮਨਾਉਣੀ ਆ, ਉਹ ਕੌਣ ਆ ਉਹਦੇ ਬਾਰੇ ਉਹਨੂੰ ਪਤਾ ਹੋਣਾ ਚਾਹੀਦਾ ਵੀ ਕਿੱਡਾ ਉਹ ਗੰਦਾ ਬੰਦਾ ਸੀ ਤੇ ਗੰਦ ਸੀ ਸਿਰੇ ਦਾ।
ਜੀ।
ਈਵਨ ਉਹ ਹਿੰਦੂ ਧਰਮ ਦੀ ਬਦਨਾਮੀ ਕਰਦਾ ਸੀ, ਸ਼ਿਵ ਸੈਨਾ ਨੂੰ ਬਦਨਾਮ ਕਰਨ ਵਾਲਾ ਬੰਦਾ ਸੀ ਉਹ। ਪਰ ਜੇਕਰ ਚਲੋ ਇਹ ਉਸ ਗੰਦ ਦੀ ਮਨਾਉਣਾ ਚਾਹੁੰਦੇ ਤਾਂ ਆਪਣੇ ਘਰ ਦੇ ਵਿੱਚ ਬਹਿ ਕੇ ਮਨਾਉਣ, ਜੋ ਮਰਜ਼ੀ ਕਰਨ, ਸਾਨੂੰ ਕੋਈ ਨਹੀਂ। ਪਰ ਉਹਦੀ ਆੜ ਦੇ ਵਿੱਚ ਸਾਡੇ ਯੋਧਿਆਂ ਦੇ ਪੁਤਲੇ ਫੂਕਣੇ ਜਾਂ ਸੰਤਾਂ ਦੇ ਪੁਤਲੇ ਫੂਕਣੇ, ਕਿਉਂਕਿ ਇਹ ਬਹਾਨੇ ਭਾਲਦੇ ਨੇ ਬਸ, ਹੋਰ ਕੁਛ ਨਹੀਂ। ਤੇ ਉਹ ਸਾਨੂੰ ਬਰਦਾਸ਼ਤ ਨਹੀਂ ਹੈਗਾ।
ਜੀ।
ਉਹਦੇ ਵਾਸਤੇ ਅਸੀਂ ਪਹਿਲਾਂ ਸੰਬੰਧਿਤ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਵੀ, ਡਿਪਟੀ ਸਾਹਿਬ ਨਾਲ ਗੱਲ ਹੋਈ ਆ, ਦੀਨਾਨਗਰ ਦੇ ਡਿਪਟੀ ਨੇ, ਉਹਨਾਂ ਦੇ ਨੋਟਿਸ 'ਚ ਲਿਆਂਦਾ ਵਾ ਕਿ ਭਾਈ ਇਹ ਇਹਨਾਂ ਨੂੰ ਨੱਥ ਪਾਈ ਜਾਵੇ, ਨਹੀਂ ਤੇ ਅਸੀਂ ਤਾਂ ਫਿਰ ਨੱਥ ਪਾਵਾਂਗੇ ਜੀ।
ਜੀ। ਜੀ ਜੀ ਭਾਈ ਸਾਹਿਬ, ਪ੍ਰਸ਼ਾਸਨ ਨੇ ਕੋਈ ਭਰੋਸਾ ਦਵਾਇਆ ਤੁਹਾਨੂੰ?
ਹਾਂ ਬਿਲਕੁਲ ਜੀ, ਡਿਪਟੀ ਸਾਹਿਬ ਦਾ ਕਹਿਣਾ ਵਾ ਕਿ ਬਿਲਕੁਲ ਇੱਦਾਂ ਦਾ ਕੁਛ ਹੋਣ ਨਹੀਂ ਦਿੱਤਾ ਜਾਊਗਾ, ਅਸੀਂ ਇਹਦੇ 'ਤੇ ਜੋ ਵੀ ਸਟ੍ਰਿਕਟ ਐਕਸ਼ਨ ਆ ਉਹ ਲਵਾਂਗੇ। ਤੇ ਆਸ ਕਰਦੇ ਹਾਂ ਕਿ ਪ੍ਰਸ਼ਾਸਨ ਨੇ ਇਹਦੇ 'ਤੇ ਆਸ ਜਿਹੜਾ ਉਹ ਐਕਸ਼ਨ ਲਊਗਾ, ਨਹੀਂ ਤੇ ਜਦ ਕਿ ਵੈਸੇ ਤਾਂ ਪ੍ਰਸ਼ਾਸਨ ਵੱਲੋਂ ਤਾਂ ਇਹਨਾਂ ਨੂੰ ਸਿਕਿਉਰਿਟੀ ਦਿੱਤੀਆਂ ਹੋਈਆਂ ਨੇ, ਸਿਕਿਉਰਿਟੀ ਦੀ ਆੜ ਦੇ ਵਿੱਚ ਇਹੋ ਜਿਹੀਆਂ ਕਰਤੂਤਾਂ ਕਰਦੇ, ਪਰ ਫਿਰ ਵੀ ਜੇਕਰ ਪ੍ਰਸ਼ਾਸਨ ਕਰਦਾ ਵਾ ਤੇ ਵੈਲ ਐਂਡ ਗੁੱਡ ਆ ਤੇ ਸਵਾਗਤ ਹੈ ਉਸ ਚੀਜ਼ ਦਾ।
ਜੀ ਬਿਲਕੁਲ।
ਬਟ ਜੇਕਰ ਉਹ ਨਹੀਂ ਕਰਦੇ ਤੇ ਉਹਦੇ ਬਾਵਜੂਦ ਵੀ ਉਹ ਕਹਿੰਦੇ ਆ, ਬਜਿੱਦ ਰਹਿੰਦੇ ਵੀ ਅਸੀਂ ਕਰਾਂਗੇ ਕਰਾਂਗੇ, ਜਾਂ ਪ੍ਰਸ਼ਾਸਨ ਤੋਂ ਕਹਿਣ ਤੋਂ ਬਾਅਦ ਵੀ ਉਹ ਕਹਿੰਦੇ ਵੀ ਅਸੀਂ ਕਰਾਂਗੇ, ਤੇ ਫਿਰ ਉਹਨੂੰ ਰੋਕਣ ਵਾਸਤੇ ਤਾਂ ਅਸੀਂ ਫਿਰ ਆਪਣਾ ਜਿਹੜਾ ਬਣਦਾ ਫਰਜ਼ ਆ ਜ਼ਰੂਰ ਪੂਰਾ ਕਰਾਂਗੇ ਜੀ।
ਜੀ। ਜੀ ਬਿਲਕੁਲ ਭਾਈ ਸਾਹਿਬ। ਭਾਈ ਸਾਹਿਬ, ਭਾਈ Sandeep Singh Sunny ਦੇ ਭਰਾ ਅਮਨਦੀਪ ਸਿੰਘ ਤਰਨਤਾਰਨ ਜਿਮਨੀ ਚੋਣ ਤੋਂ ਵੀ ਲੜ ਰਹੇ ਨੇ ਤੇ ਉਨ ਉਸੇ ਹੀ ਨਾਮ ਦਾ ਤਰਨਤਾਰਨ ਤੋਂ ਇੱਕ ਹੋਰ ਕੈਂਡੀਡੇਟ ਆਜ਼ਾਦ ਉਮੀਦਵਾਰ ਖੜਾ ਕੀਤਾ ਹੈ।
ਜੀ। ਆਮ ਆਦਮੀ ਪਾਰਟੀ ਦਾ ਇੱਕ ਕੌਂਸਲਰ ਸਾਨੂੰ ਪਤਾ ਲੱਗਿਆ ਵੀ ਉਹਦਾ ਉਹ ਬੇਟਾ ਜੀ, ਤੇ ਇਹ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਵੀ ਹੋਇਆ ਸੀ ਵੀ ਜਦੋਂ ਭਾਈ ਸਾਹਿਬ ਖੜ੍ਹੇ ਸੀ ਤੇ ਉਦੋਂ ਵੀ ਸੇਮ ਨਾਮ ਦਾ ਇੱਕ ਬੰਦਾ ਆਮ ਆਦਮੀ ਪਾਰਟੀ ਦੇ ਵੱਲੋਂ ਹੀ ਖਿਲਾਰ ਦਿੱਤਾ ਗਿਆ ਸੀਗਾ।
ਜੀ।
ਉਹ ਮਤਲਬ ਇੱਕ ਤਰ੍ਹਾਂ ਦਾ ਉਹ ਕਨਫਿਊਜ਼ਨ ਪੈਦਾ ਕਰਨ ਵਾਸਤੇ ਹੁੰਦਾ, ਪਰ ਸੰਗਤ ਬਹੁਤ ਸਿਆਣੀ ਹੈ ਜੀ, ਇਹੋ ਜਿਹੇ ਦੁੱਕੀ ਟਿੱਕੀਆਂ ਦੀ ਪਰਵਾਹ ਨਾ ਤਾਂ ਪਹਿਲਾਂ ਸੀ ਨਾ ਹੁਣ ਆ। ਸੋ ਇਹੋ ਜਿਹੇ ਬੰਦਿਆਂ ਦਾ ਘਰ ਦੇ ਨਹੀਂ ਵੋਟ ਪਾਉਂਦੇ ਹੁੰਦੇ, ਇਹਨਾਂ ਨੂੰ ਕਿੰਨੇ ਵੋਟ ਪਾਉਣੀ ਆ। ਪਰ ਇਹ ਸ਼ਰਾਰਤਾਂ ਨੇ ਜਾਣ ਵੀ ਕੀਤੀ ਜਾਣ ਵਾਲੀ ਹੈ ਜੀ। ਪਰ ਮਹਾਰਾਜ ਦੀ ਕਿਰਪਾ ਸਦਕਾ ਸੰਗਤ ਦਾ ਜਿਹੜਾ ਰੌਂ ਆ ਉਹ ਬੜਾ ਸਪਸ਼ਟ ਆ ਤੇ ਜਿੱਤ ਜਿਹੜੀ ਆ ਉਹ ਖਾਲਸੇ ਦੀ ਝੋਲੀ ਪਊਗੀ।
ਤੇ ਬਾਕੀ ਚਲੋ ਹਾਰ ਜਿੱਤ ਤਾਂ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਆ, ਪਰ ਜੋ ਲੋਕਾਂ ਦੇ ਵੱਲੋਂ ਮਹਿਸੂਸ ਕੀਤਾ ਜਾ ਰਿਹਾ, ਜੋ ਧੱਕਾ ਜਿਵੇਂ ਸਰਕਾਰਾਂ ਵੱਲੋਂ ਹੋ ਰਿਹਾ, ਹੁਣ ਭਾਈ ਸਾਹਿਬ ਨੂੰ ਐਮ ਪੀ ਬਣਾਇਆ ਗਿਆ ਨਾ, ਤੇ ਸੇਮ ਕੇਸ ਜਿਹੜਾ ਰਸ਼ੀਦ ਆ ਇੱਕ ਜੰਮੂ ਦਾ, ਜੰਮੂ ਕਸ਼ਮੀਰ ਦਾ, ਉਹ ਬਣਦਾ ਵਾ ਐਮ ਪੀ, ਮੁਸਲਮਾਨ ਭਾਈਚਾਰੇ ਦਾ ਇੱਕ ਬੰਦਾ, ਤੇ ਉਹਨੂੰ ਰਿਹਾਈ ਦਿੱਤੀ ਜਾਂਦੀ ਹੈ, ਜਦ ਕਿ ਉਹ ਉਹਦੇ 'ਤੇ ਤਾਂ ਇਸ ਤੋਂ ਵੀ ਵੱਡੇ ਕੇਸ ਸੀਗੇ।
ਜੀ ਜੀ
ਭਾਈ ਸਾਹਿਬ ਦੇ ਉੱਤੇ ਤਾਂ ਐਡਾ ਵੱਡਾ ਕੋਈ ਕੇਸ ਵੀ ਨਹੀਂ ਹੈਗਾ, ਐਨ ਐਸ ਏ ਲਾਈ ਜਿਹੜੀ ਉਸ ਤੋਂ ਇਲਾਵਾ, ਤੇ ਉਹਦੇ ਬਾਵਜੂਦ ਵੀ ਉਹਨਾਂ ਨੂੰ ਰਿਹਾਈ ਦਿੱਤੀ ਨਹੀਂ ਜਾਂਦੀ ਤੇ ਉਹ ਰਸ਼ੀਦ ਨੂੰ ਛੱਡਿਆ ਦਿੱਤਾ ਛੱਡ ਦਿੱਤਾ ਜਾਂਦਾ ਵਾ। ਜਾਂ ਕੋਈ ਇਹਨਾਂ ਦਾ ਕੋਈ ਸਾਧਵੀ ਪ੍ਰਗਿਆ ਵਰਗੇ ਜਿਨ੍ਹਾਂ ਦੇ ਉੱਤੇ ਬੰਬ ਬਲਾਸਟਾਂ ਦੇ ਕੇਸ ਸੀਗੇ ਇੰਨੇ ਵੱਡੇ ਵੱਡੇ, ਉਹਨਾਂ ਨੂੰ ਐਮ ਪੀ ਸ਼ਿਪਾਂ ਨਾਲ ਨਵਾਜਿਆ ਜਾਂਦਾ ਤੇ ਅਹੁਦੇ ਦਿੱਤੇ ਜਾਂਦੇ ਆ ਤੇ ਰਿਹਾ ਕੀਤਾ ਜਾਂਦਾ ਵਾ।
ਜੀ
ਸੋ ਇਹ ਸਾਰਾ ਦੋਹਰਾ ਵਰਤਾਰਾ ਜਿਹੜਾ ਉਹ ਸਾਡੇ ਸਾਹਮਣੇ ਹੀ ਆ, ਸਿੱਖਾਂ ਦੇ ਨਾਲ ਹਮੇਸ਼ਾ ਹੀ ਹੁੰਦਾ ਆ ਤੇ ਵਿਤਕਰਾ ਹੁੰਦਾ ਆ, ਹੁੰਦਾ ਹੀ ਰਹਿਣਾ ਜੀ ਅੱਗੇ ਵੀ।
ਜੀ ਬਿਲਕੁਲ। ਭਾਈ ਜਗਤਾਰ ਸਿੰਘ ਹਵਾਰਾ ਦੇ ਮਾਤਾ ਜੀ ਵੀ ਕਾਫੀ ਉਹਨਾਂ ਦੀ ਗੰਭੀਰ ਸਥਿਤੀ ਬਣੀ ਹੋਈ ਆ ਔਰ ਕਈ ਪਿੰਡਾਂ ਨੇ ਮਤੇ ਵੀ ਪਾਏ ਹੈਗੇ ਆ ਕਿ ਉਹਨਾਂ ਨੂੰ ਪੈਰੋਲ ਦਿੱਤੀ ਜਾਵੇ।
ਹਾਂ ਜੀ ਜੀ ਪੈਂਹਠ ਪਿੰਡਾਂ ਨੇ ਮਤਾ ਪਾਇਆ ਹੋਇਆ ਜੀ, ਪੈਂਹਠ ਪਿੰਡਾਂ ਨੇ।
ਜੀ, ਸੋ ਇਸ ਨੂੰ ਲੈ ਕੇ ਵੀ ਜਿਸ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਡੇਰਾ ਸਾਧ ਦੀ ਜੇਕਰ ਗੱਲ ਕਰੀਏ ਤਾਂ ਡੇਰਾ ਸਾਧ ਆਏ ਦਿਨ ਹੀ ਬਾਹਰ ਰਹਿੰਦਾ ਹੈ ਜਦੋਂ ਦਾ ਉਹ ਜੇਲ੍ਹ ਦੇ ਵਿੱਚ ਗਿਆ ਆ। ਸੋ ਬਹੁਤ ਸਾਰੇ ਸਵਾਲ ਜੋ ਹੈਗੇ ਆ ਸਿੱਖ ਕੌਮ ਦੇ ਮਨਾਂ ਦੇ ਵਿੱਚ ਹੈਗੇ ਆ। ਸੋ ਆਸ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜੋ ਸ਼ਾਂਤੀ ਹੈ, ਅਮਨ ਹੈ, ਉਸੇ ਤਰੀਕੇ ਦੇ ਨਾਲ ਬਣਿਆ।
ਨਹੀਂ, ਅਸੀਂ ਤਾਂ ਹਮੇਸ਼ਾ ਹੀ ਸਿੱਖਾਂ ਨੇ ਤਾਂ ਹਮੇਸ਼ਾ ਭੈਣੇ ਕੋਸ਼ਿਸ਼ ਕੀਤੀ ਆ ਵੀ ਪੰਜਾਬ ਸ਼ਾਂਤੀ ਰਵੇ, ਸਾਡੇ ਵੱਲੋਂ ਕਦੇ ਵੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਬਟ ਹੁਣ ਜਿਹੜਾ ਕੋਈ ਸਿਰ ਦੇ ਵਾਲਾਂ ਨੂੰ ਚੜ੍ਹ ਕੇ ਆਊਗਾ ਭੈਣੇ, ਤਾਂ ਫਿਰ ਤਾਂ ਸੁਭਾਵਿਕ ਆ ਵੀ ਚੁੱਪ ਕਰਕੇ ਬਹਿਣਾ ਸਾਡੇ ਵਾਸਤੇ ਔਖਾ ਫਿਰ।
ਜੀ।